ਸਤਿਨਾਮ ਸ੍ਰੀ Waheguru Sahib ji। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। Waheguru ji ਕਾ ਖਾਲਸਾ, Waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਵੱਡੇ ਹੀ ਭਾਗਾਂ ਵਾਲੇ ਹੋ ਜੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਮਾਈ ਔਰ ਭਾਈ ਵੀਰ ਬਜ਼ੁਰਗ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਆਪ ਧੰਨਤਾ ਦੇ ਯੋਗ ਹੋ। ਆਓ ਮਨ ਬਿਰਤੀਆਂ ਗੁਰੂ ਦੇ ਚਰਨਾਂ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਜੋੜਨੀਆਂ ਕਰੀਏ, ਜਿਸ ਦੇ ਨਾਲ ਸਾਨੂੰ ਸਕੂਨ ਮਿਲ ਸਕੇ, ਸਾਨੂੰ ਆਨੰਦ ਮਿਲ ਸਕੇ। ਬੜਾ ਔਖਾ ਮਾਰਗ ਹੈ ਗੁਰੂ ਦੇ ਸ਼ਬਦ ਦੇ ਨਾਲ ਮਨ ਬਿਰਤੀ ਜੋੜਨੀ, ਪਰ ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਨ ਦੀ, ਸਿਮਰਨ ਅਭਿਆਸ ਕਰਨ ਦੀ, ਮਨ ਨੂੰ ਇਕਾਗਰਤਾ ਵਿੱਚ ਲਿਜਾਉਣ ਦੀ, ਤਾਂ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਪਹਿਲੀ ਕੱਚੀ ਦਾ ਬੱਚਾ ਊੜੇ ਆੜੇ ਤੋਂ ਜਾਂ ABC ਤੋਂ ਸ਼ੁਰੂ ਕਰਦਾ ਹੈ, ਤੇ ਹੌਲੀ ਹੌਲੀ ਉਸ ਨੂੰ ਪਹਿਲਾਂ ਕੁਝ ਨਹੀਂ ਆਉਂਦਾ ਤੇ ਹੌਲੀ ਹੌਲੀ ਊੜਾ ਕਹਿਣਾ ਸਿੱਖਦਾ ਹੈ, ਫਿਰ ABC ਅੰਗਰੇਜ਼ੀ ਦੀ। ਇਉਂ ਹੌਲੀ ਹੌਲੀ ਫਿਰ ਉਹ ਯਾਦ ਕਰਕੇ ਮੁਹਾਰਨੀ ਤੇ ਗੁਰਮੁਖ ਪਿਆਰਿਓ ਅੱਗੇ ਵੱਧਦਾ ਜਾਂਦਾ ਹੈ। ਜਿਉਂ-ਜਿਉਂ ਪੜ੍ਹਦਾ ਹੈ, ਅੱਖਰ ਜੋੜਨੇ ਉਹਨੂੰ ਆ ਜਾਂਦੇ ਨੇ। ਜਦੋਂ ਅੱਖਰ ਜੋੜਨ ਲੱਗ ਜਾਂਦਾ ਹੈ, ਫਿਰ ਅਗਾਂਹ ਵੱਧਦਾ ਹੈ, ਫਿਰ ਡਿਗਰੀਆਂ ਤੱਕ ਪਹੁੰਚ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਪਰ ਬੱਚਾ ਕੋਸ਼ਿਸ਼ ਕਰਨ ਲੱਗਿਆ ਨਾ ਪਹਿਲੀ ਕੱਚੀ ਵਿੱਚ ਬੈਠ ਕੇ। ਸੋ ਆਪਾਂ ਵੀ ਗੁਰੂ ਦੇ ਵਿਦਿਆਰਥੀ ਪਹਿਲੀ ਕੱਚੀ ਦੇ ਹਾਂ। ਜੇ ਅਸੀਂ ਕੋਸ਼ਿਸ਼ ਕਰਾਂਗੇ ਮਨ ਨੂੰ ਗੁਰੂ ਦੇ ਸ਼ਬਦ ਨਾਲ ਜੋੜਨ ਦੀ, ਨਾਮ ਨਾਲ ਜੋੜਨ ਦੀ, ਗੁਰਮੁਖ ਪਿਆਰਿਓ, ਤਾਂ ਇੱਕ ਦਿਨ ਜ਼ਰੂਰ ਮੇਰੇ ਸਾਹਿਬ ਦੀ ਕਿਰਪਾ ਹੋਵੇਗੀ, ਸਾਡਾ ਮਨ ਉਸ ਪਰਿਪੂਰਨ ਪਰਮਾਤਮਾ ਨਾਲ ਜੁੜ ਜਾਵੇਗਾ। ਇਹ ਉਤਨੀ ਦੇਰ ਤੱਕ ਨਹੀਂ ਜੁੜਦਾ ਜਿਤਨੀ ਦੇਰ ਤੱਕ ਆਪਾਂ ਕੋਸ਼ਿਸ਼ ਨਹੀਂ ਕਰਦੇ, ਗੁਰੂ ਦੇ ਵੱਲ ਤੁਰਦੇ ਨਹੀਂ, ਗੁਰੂ ਦੇ ਵੱਲ ਧਿਆਨ ਨਹੀਂ ਦਿੰਦੇ। ਸੋ ਇਸ ਕਰਕੇ ਆਓ ਮਨ ਬਿਰਤੀਆਂ ਇਕਾਗਰ ਕਰਕੇ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜੋ ਬਖਸ਼ਿਸ਼ ਕਰ ਰਹੇ ਹਨ, ਆਪਾਂ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ। ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਵਿੱਚ ਗੁਰੂ ਨਾਨਕ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਸਗਲ ਤਿਆਗ ਗੁਰ ਸਰਣੀ ਆਇਆ, ਰਾਖੋ ਰਾਖਨਹਾਰੇ।
ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਹੇ ਵਾਹਿਗੁਰੂ, ਸਗਲ ਕਹੀਏ ਸਾਰੇ, ਸਾਰੇ ਆਸਰੇ ਜਿਹੜੇ ਨੇ ਉਹ ਮੈਂ ਤਿਆਗ ਦਿੱਤੇ ਨੇ, ਭਾਵ ਸਾਰੇ ਆਸਰੇ ਹੋਰ ਛੱਡ ਦਿੱਤੇ ਨੇ। ਤੇ ਹੇ ਰਾਖਣ ਹਾਰੇ ਵਾਹਿਗੁਰੂ ਪਰਮੇਸ਼ਰ, ਇੱਕ ਮੈਂ ਤੇਰਾ ਆਸਰਾ ਰੱਖਿਆ ਹੈ, ਕਿਉਂਕਿ ਤੂੰ ਸਮਰੱਥ ਹੈ। ਇਸ ਕਰਕੇ ਸਾਰੀਆਂ ਢੇਰੀਆਂ ਢਾਹ ਕੇ ਇੱਕ ਤੇਰੀ ਢੇਰੀ ਰੱਖੀ ਹੈ। ਇਸ ਜੀਵ ਨੂੰ ਹੋਰ ਕੋਈ ਆਸਰਾ ਨਹੀਂ, ਇੱਕ ਤੇਰਾ ਹੀ ਆਸਰਾ ਹੈ। ਹੇ ਰੱਖਿਆ ਕਰਨ ਵਾਲੇ ਸਮਰੱਥ ਪ੍ਰਭੂ ਪਰਮੇਸ਼ਰ, ਤੂੰ ਕਬੀਰ ਦੀ ਰੱਖਿਆ ਕੀਤੀ, ਨਾਮਦੇਵ ਦੀ ਕੀਤੀ, ਸਦਰੇ ਕਸਾਈ ਦੀ ਕੀਤੀ, ਬੇਅੰਤ ਪਿਆਰਿਆਂ ਦੀ ਤੂੰ ਮੇਰੇ ਸਾਹਿਬ ਰੱਖਿਆ ਕੀਤੀ ਹੈ। ਇਸ ਕਰਕੇ ਮੇਰੇ ਮਾਲਕ, ਮੈਂ ਸਾਰੇ ਆਸਰੇ ਛੱਡ ਕੇ ਇੱਕ ਤੇਰਾ ਆਸਰਾ ਬਣਾਉਣਾ ਕੀਤਾ ਮੇਰੇ ਸਮਰੱਥ ਪ੍ਰਭੂ। ਇਸ ਕਰਕੇ ਮੇਰੀ ਰੱਖਿਆ ਕਰ, ਮੇਰੀ ਸਹਾਇਤਾ ਕਰ। ਮੈਂ ਸਾਰੇ ਆਸਰੇ ਛੱਡ ਕੇ ਹੇ ਮੇਰੇ ਮਾਲਕ ਵਾਹਿਗੁਰੂ ਤੇਰੀ ਸ਼ਰਨ ਵਿੱਚ ਪਿਆ ਹਾਂ ਜੀ, ਤੇਰੀ ਸ਼ਰਨ ਵਿੱਚ ਆਇਆ ਹਾਂ। ਤੇਰੀ ਸ਼ਰਨ ਤੋਂ ਬਿਨਾਂ ਹੋਰ ਸਭ ਕੁਝ ਮੈਂ ਤਿਆਗ ਦਿੱਤਾ ਹੈ। ਜਿਤ ਤੂੰ ਲਾਵਹਿ ਤਿਤ ਹਮ ਲਾਗਹਿ, ਕਿਆ ਈ ਜੰਤ ਵਿਚਾਰੀ। ਮੇਰੇ ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਤ ਹੇ ਮੇਰੇ ਮਾਲਕ, ਜਿਸ ਕੰਮ ਵਿੱਚ ਜਿੱਧਰ ਤੂੰ ਲਾਵੇਂ ਉਧਰ ਮੈਂ ਕੰਮ ਵਿੱਚ ਲੱਗ ਜਾਂਦਾ ਹਾਂ। ਇਸ ਕਰਕੇ ਮੇਰੇ ਗੁਰਦੇਵ ਪਾਤਸ਼ਾਹ, ਅਸੀਂ ਜੀਵ ਉਸੇ ਰਸਤੇ ਤੇ ਤੁਰ ਪੈਂਦੇ ਹਾਂ ਜਿਸ ਰਸਤੇ ਤੇ ਤੂੰ ਤੋਰਦਾ ਹੈ, ਜਿਹੜੇ ਕੰਮ ਵਾਸਤੇ ਤੂੰ ਲਾਉਣਾ ਹੈ। ਹੇ ਮੇਰੇ ਵਾਹਿਗੁਰੂ, ਅਸੀਂ ਉਹੀ ਕੰਮ ਕਰਨ ਲੱਗ ਜਾਂਦੇ ਹਾਂ। ਇਸ ਕਰਕੇ ਮੇਰੇ ਗੁਰਦੇਵ ਪਾਤਸ਼ਾਹ, ਜਿਤ ਤੂੰ ਲਾਵਹਿ, ਜਿੱਧਰ ਤੂੰ ਲਾ ਦੇਵੇਂ, ਤਿਤ ਹਮ ਲਾਗਹਿ। ਹੇ ਵਾਹਿਗੁਰੂ, ਜਿਨ੍ਹਾਂ ਜੀਵਾਂ ਵਿਚਾਰਿਆਂ ਦੀ ਸਤਿਗੁਰੂ ਮਹਾਰਾਜ ਤੂੰ ਡਿਊਟੀ ਲਾ ਦਿੱਤੀ ਹੈ। ਤੇ ਹੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ, ਤੂੰ ਜਿਸ ਕੰਮ ਵਿੱਚ ਅਸਾਂ ਜੀਵਾਂ ਨੂੰ ਤੋਰਨਾ ਕੀਤਾ ਹੈ, ਅਸੀਂ ਉਸ ਕੰਮ ਵਿੱਚ ਲੱਗ ਪੈਂਦੇ ਹਾਂ, ਹੋਰ ਕੰਮ ਸਾਰੇ ਹੇ ਸਤਿਗੁਰੂ ਸੱਚੇ ਪਾਤਸ਼ਾਹ ਛੱਡ ਦਿੰਦੇ ਹਾਂ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਤ ਤੂੰ ਲਾਵਹਿ ਤਿਤ ਹਮ ਲਾਗਹਿ, ਕਿਆ ਇਹ ਜੰਤ ਵਿਚਾਰੇ। ਇਹ ਜੀਵ ਜੰਤੂ ਕੀ ਵਿਚਾਰੇ ਕਰ ਸਕਦੇ ਹਨ? ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ, ਸਾਰਾ ਕੁਝ ਤੇਰੇ ਅੰਡਰ ਵਿੱਚ ਹੈ, ਤੇਰੇ ਅਧੀਨ ਹੈ। ਇਸ ਕਰਕੇ ਅਸੀਂ ਜੀਵ ਜਿੱਧਰ ਤੂੰ ਲਾਉਣਾ ਹੈ, ਉਧਰ ਅਸੀਂ ਲੱਗ ਜਾਂਦੇ ਹਾਂ। ਮੇਰੇ RAM ਜੀ, ਤੂੰ ਪ੍ਰਭ ਅੰਤਰਜਾਮੀ। ਸਤਿਗੁਰੂ ਪਾਤਸ਼ਾਹ ਕਹਿੰਦੇ, ਪ੍ਰਭੂ ਕਹਿੰਦੇ ਨੇ ਪਰਮੇਸ਼ਰ ਨੂੰ, ਪ੍ਰਮਾਤਮਾ ਨੂੰ। ਤੇ ਗੁਰਮੁਖ ਪਿਆਰਿਓ, ਇੱਥੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਮੇਰੇ RAM ਜੀ ਸੰਬੋਧਨ ਕਰਦੇ ਆ, ਤੂੰ ਪ੍ਰਭ ਅੰਤਰਜਾਮੀ। ਹੇ ਪ੍ਰਭੂ, ਆਪ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਅੰਤਰਜਾਮੀ ਹੋ, ਆਪ ਸਰਬ ਸ਼ਕਤੀਮਾਨ ਹੋ। ਇਸ ਕਰਕੇ ਦਿਲ ਦੀ ਜਾਣਨ ਵਾਲੇ ਵਾਹਿਗੁਰੂ ਤੁਸੀਂ ਆਪ ਹੋ। ਮੇਰਾ RAM ਜੀ, ਤੂੰ ਪ੍ਰਭ ਅੰਤਰਜਾਮੀ। ਹੇ ਮੇਰੇ ਵਾਹਿਗੁਰੂ RAM, ਤੂੰ ਮੇਰੇ ਪ੍ਰਭੂ, ਤੂੰ ਸਾਰਿਆਂ ਦੇ ਦਿਲ ਦੀ, ਹਿਰਦੇ ਦੀ ਗੱਲ ਜਾਣਨ ਵਾਲਾ ਹੈ। ਤੇਰੇ ਤੋਂ ਬਿਨਾਂ ਹੋਰ ਕੋਈ ਜਾਣ ਨਹੀਂ ਸਕਦਾ, ਹੋਰ ਕਿਸੇ ਨੂੰ ਪਤਾ ਨਹੀਂ ਚੱਲਦਾ। ਤੂੰ ਹੀ ਜਾਣਦਾ ਸਾਰਿਆਂ ਦੇ ਅੰਦਰ ਦੀ ਗੱਲ, ਦਿਲ ਦੀ ਗੱਲ। ਕਰ ਕਿਰਪਾ ਗੁਰਦੇਵ ਦਇਆਲਾ, ਗੁਣ ਗਾਵਾਂ ਨਿਤ ਸੁਆਮੀ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਕਰ ਕਿਰਪਾ। ਹੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ, ਮੈਂ ਤੇਰੇ ਗੁਣ ਗਾਉਂਦਾ ਰਵਾਂ, ਤੇਰੀ ਸਿਫਤ ਕਰਦਾ ਰਵਾਂ, ਤੇਰੀਆਂ ਵਡਿਆਈਆਂ ਕਰਦਾ ਰਵਾਂ। ਇਸ ਕਰਕੇ ਕਰ ਕਿਰਪਾ ਗੁਰਦੇਵ ਦਿਆਲਾ। ਸਤਿਗੁਰੂ ਪਾਤਸ਼ਾਹ ਤੂੰ ਦਇਆ ਕਰਦੇ, ਕਿਰਪਾ ਕਰਦੇ, ਗੁਣ ਗਾਵਾਂ ਨਿਤ ਸੁਆਮੀ। ਹੇ ਦਇਆ ਦੇ ਘਰ ਗੁਰਦੇਵ ਪਰਮੇਸ਼ਰ ਪ੍ਰਮਾਤਮਾ, ਹੇ ਸੁਆਮੀ ਕਹੀਏ ਸਾਰਿਆਂ ਦੇ ਮਾਲਕ, ਮਿਹਰ ਕਰ, ਦਇਆ ਕਰ। ਕੀ ਦਇਆ ਕਰ? ਮੈਂ ਸਦਾ ਤੇਰੇ ਗੁਣ ਗਾਉਂਦਾ ਰਵਾਂ, ਸਦਾ ਤੇਰੀਆਂ ਵਡਿਆਈਆਂ, ਤੇਰਾ ਜਸ ਕਰਦਾ ਰਵਾਂ। ਐਸੀ ਦੀਨ ਦਿਆਲੂ ਕਿਰਪਾਲੂ ਗੁਰਦੇਵ ਪਰਮੇਸ਼ਰ ਦਇਆ ਕਰ ਦੇਵੋ। ਰਹਾਉ। ਵਿਸਰਾਮ ਦੇ ਕੇ, ਠਾਹਰ ਦੇ ਕੇ ਮੇਰੇ ਗੁਰੂ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਹਨ। ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਉ ਤਰੀਐ। ਗੁਰਦੇਵ ਪਾਤਸ਼ਾਹ ਕਹਿੰਦੇ, ਹੇ ਭਾਈ, ਅੱਠੇ ਪਹਿਰ ਆਪਣੇ ਮਾਲਕ ਪ੍ਰਭੂ ਦੀ, ਪਰਮੇਸ਼ਰ ਪ੍ਰਮਾਤਮਾ ਦਾ ਧਿਆਨ ਧਰਨਾ ਚਾਹੀਦਾ ਹੈ। ਅੱਠੇ ਪਹਿਰ ਉਸ ਮਾਲਕ ਦੇ ਗੁਣ ਗਾਉਣੇ ਚਾਹੀਦੇ ਹਨ। ਆਠ ਪਹਿਰ ਪ੍ਰਭ ਆਪਣਾ ਧਿਆਈਐ। ਸਤਿਗੁਰੂ ਪਾਤਸ਼ਾਹ ਕਹਿੰਦੇ, ਅੱਠੇ ਪਹਿਰ ਆਪਣੇ ਮਾਲਕ ਪ੍ਰਭੂ ਦਾ ਧਿਆਨ ਧਰਨਾ ਹੈ, ਭਾਵ ਉਹਦੇ ਵੱਲ ਬਿਰਤੀ ਜੋੜ ਕੇ ਰੱਖੀਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਗੁਰੂ ਦੀ ਕਿਰਪਾ ਨਾਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ, ਇਸ ਸੰਸਾਰ ਨੂੰ ਸਹਿਜੇ ਤਰ ਜਾਈਦਾ ਹੈ, ਜਮਾਂ ਦੇ ਡੰਡਿਆਂ ਤੋਂ ਬਚ ਜਾਈਦਾ ਹੈ। ਇਸ ਸੰਸਾਰ ਨੂੰ ਨਾਮ ਜਪਦਿਆਂ ਸਾਡੀ ਜੀ ਆਤਮਾ ਸੁਰਖਰੂ ਹੋ ਕੇ ਚਲੀ ਜਾਂਦੀ ਹੈ, ਜਿਸ ਨੂੰ ਗੁਰਦੇਵ ਪਾਤਸ਼ਾਹ ਕਹਿੰਦੇ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪੜਮੱਲਿਆ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਉ ਤਰੀਐ। ਸੰਸਾਰ ਰੂਪੀ ਭੈ ਤੋਂ ਰਹਿਤ ਹੋ ਕੇ ਸਹਿਜੇ ਤਰਿਆ ਜਾਂਦਾ ਹੈ। ਆਪ ਤਿਆਗ ਹੋਈਐ ਸਭ ਰੇਣਾ, ਜੀਵਤਿਆਂ ਇਉ ਮਰੀਐ।
ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਆਪਾ ਭਾਵ ਛੱਡ ਕੇ ਗੁਰੂ ਦੇ ਚਰਨਾਂ ਦੀ ਧੂੜ ਬਣ ਜਾਣਾ ਚਾਹੀਦਾ ਹੈ ਸਾਡੇ ਜੀਵਨ ਨੂੰ। ਸਾਨੂੰ ਤਦੇ ਸਕੂਨ ਮਿਲੇਗਾ ਜਦੋਂ ਅਸੀਂ ਗੁਰੂ ਦੇ ਚਰਨਾਂ ਦੀ ਧੂੜ ਬਣਾਂਗੇ। ਹੁਣ ਤਾਂ ਕਈ ਵਾਰਾਂ ਗੁਰੂ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਕੋਟ ਬ੍ਰਹਮੰਡਾਂ ਦੇ ਦਾਤੇ ਕਿਸੇ ਦੇ ਘਰ ਜਾਂਦੇ ਹੁੰਦੇ ਨੇ ਤੇ ਦੇਖਿਆ ਕਈ ਵਾਰਾਂ ਕੋਈ ਸਿਰ ਵੀ ਨਹੀਂ ਢੱਕਦਾ, ਨਿਮਸਕਾਰ ਵੀ ਨਹੀਂ ਕਰਦਾ, ਕਿਉਂਕਿ ਅੱਗੇ ਜਿਹੜਾ ਸਮਾਂ ਸੀ ਪਿਛਲਾ, ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਾਂਦੇ ਸੀ, ਜੋੜਾ ਲਾਹ ਕੇ ਸਿਰ ਢੱਕ ਕੇ ਨਿਮਸਕਾਰ ਕਰਦੇ ਸੀ ਬੜੇ ਅਦਬ ਸਤਿਕਾਰ ਨਾਲ, ਕਿਉਂਕਿ ਆਪਣੇ ਗੁਰੂ ਤੋਂ ਵੱਡਾ ਕੋਈ ਨਹੀਂ, ਆਪਣੇ ਪਰਮੇਸ਼ਰ ਤੋਂ ਵੱਡਾ ਕੋਈ ਨਹੀਂ, ਪੂਰਾ ਅਦਬ ਸਤਿਕਾਰ। ਹੁਣ ਸਾਡੀ ਜੀਵਾਂ ਦੀ ਇੰਨੀ ਬੁੱਧੀ ਭ੍ਰਿਸ਼ਟ ਹੋ ਗਈ ਕਿ ਅਸੀਂ ਖੜਨ ਦਾ ਟਾਈਮ ਨਹੀਂ ਸਮਝਦੇ, ਸਾਡੇ ਕੋਲੇ ਸਮਾਂ ਨਹੀਂ ਸਮਝਦੇ। ਅਸੀਂ ਦੌੜੇ ਦੌੜੇ ਫਿਰਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਗੁਰੂ ਮਹਾਰਾਜ ਆ ਰਹੇ ਆ। ਐਸੇ ਅਸੀਂ ਖਿਆਲਾਂ ਦੇ ਵਿੱਚ ਡੁੱਬੇ ਰਹਿੰਦੇ ਹਾਂ। ਅਸੀਂ ਅਦਬ ਸਤਿਕਾਰ ਆਪਣੇ ਗੁਰੂ ਦਾ ਭੁੱਲਣ ਕਰਕੇ ਗੁਰਮੁਖ ਪਿਆਰਿਓ ਦੁਖੀ ਹੋ ਰਹੇ ਹਾਂ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਆਪ ਤਿਆਗ, ਆਪਾ ਤਿਆਗਣਾ ਪੈਣਾ ਹੈ। ਹੋਈਐ ਸਭ ਰੇਣਾ, ਰੇਣਕਾ ਕਹੀਏ ਧੂੜ ਬਣਨਾ ਪੈਣਾ, ਜੀਵਤਿਆਂ ਮਰੀਐ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਆਪਣੇ ਗੁਰੂ ਦੇ ਚਰਨਾਂ ਦੀ ਧੂੜ ਬਣ ਜਾਈਦਾ ਹੈ, ਖਾਕ ਬਣ ਜਾਈਦਾ ਹੈ। ਇਸ ਤਰ੍ਹਾਂ ਜਦੋਂ ਅਸੀਂ ਦੁਨੀਆ ਦੀ ਕਿਰਤਕਾਰ ਕਰਦਿਆਂ ਹੀ ਨਿਰਮੋਹ ਹੋ ਜਾਈਦਾ ਹੈ, ਸੰਸਾਰ ਤੋਂ ਅਸੀਂ ਇੱਕ ਸਾਈਡ ਤੇ ਹੋ ਜਾਂਦੇ ਹਾਂ। ਜਦੋਂ ਅਸੀਂ ਗੁਰੂ ਦੀ ਧੂੜ ਬਣ ਜਾਂਦੇ ਹਾਂ, ਸਾਡੇ ਅੰਦਰ ਗੁਰਬਾਣੀ, ਗੁਰੂ, ਗੁਰੂ ਦਾ ਨਾਮ ਵਸ ਜਾਂਦਾ ਹੈ। ਗੁਰਮੁਖ ਪਿਆਰਿਓ, ਜਿਤਨੀ ਦੇਰ ਤੱਕ ਸਾਡੇ ਅੰਦਰ ਬਾਣੀ ਨਹੀਂ ਵਸੇਗੀ, ਨਾਮ ਨਹੀਂ ਵਸੇਗਾ, ਜਿੰਨਾ ਤੱਕ ਚਿਕਰ ਬੱਚਾ ABC ਤੋਂ ਚੜ੍ਹੇ ਹੀ ਨਹੀਂ, ਚੱਲੇ ਹੀ ਨਹੀਂ ਹੈ, ਊੜਾ ਆੜਾ ਪੜ੍ਹੇ ਹੀ ਨਹੀਂ ਹੈ, ਤਾਂ ਡਿਗਰੀਆਂ ਕਿਹੜੀਆਂ ਹਾਸਲ ਕਰੂਗਾ? ਉਹ ਕਿਹੜੀਆਂ ਡਿਗਰੀਆਂ ਹਾਸਲ ਕਰ ਸਕਦਾ? ਤੁਸੀਂ ਦੇਖਦੇ ਹੀ ਹੋ ਸੰਸਾਰ ਦੇ ਵਿੱਚ ਜਿਹੜਾ ABC ਨਹੀਂ ਪੜ੍ਹਿਆ, ਜਿਹੜਾ ਊੜਾ ਆੜਾ ਨਹੀਂ ਪੜ੍ਹਿਆ, ਜਿਹੜਾ ਕਾ ਖਾ ਨਹੀਂ ਪੜ੍ਹਿਆ, ਭਾਵ ਜਿਹੜਾ ਪਹਿਲੇ ਅੱਖਰ ਤੋਂ ਸ਼ੁਰੂ ਹੀ ਨਹੀਂ ਹੋਇਆ, ਉਹਨੇ ਡਿਗਰੀਆਂ ਕਿਹੜੀਆਂ ਹਾਸਲ ਕਰਨੀਆਂ ਨੇ? ਉਹਦੇ ਕੋਲੇ ਕੋਈ ਡਿਗਰੀ ਨਹੀਂ ਆਉਂਦੀ। ਡਿਗਰੀ ਉਸੇ ਕੋਲੇ ਆਉਂਦੀ ਹੈ ਜਿਹੜਾ ਪੜ੍ਹਦਾ ਜਾਂਦਾ, ਪੜ੍ਹਦਾ ਜਾਂਦਾ, ਇੱਕ ਦਿਨ ਉਹ ਡਿਗਰੀਆਂ ਹਾਸਲ ਕਰ ਲੈਂਦਾ, ਉਹ ਗਿਆਨਵਾਨ ਹੋ ਜਾਂਦਾ, ਸਮਝਦਾਰ ਬਣ ਜਾਂਦਾ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜਿਹੜਾ ਗੁਰਮੁਖ ਪਿਆਰਾ ਭਾਵੇਂ ਪੜ੍ਹਿਆ ਹੋਇਆ, ਭਾਵੇਂ ਅਨਪੜ੍ਹ ਹੈ, ਜਿਹੜਾ ਵਾਹਿਗੁਰੂ ਦਾ ਨਾਮ ਜਪਦਾ, ਸਿਮਰਨ ਕਰਦਿਆਂ ਕਰਦਿਆਂ ਇੱਕ ਦਿਨ ਬ੍ਰਹਮ ਗਿਆਨੀ ਬਣ ਜਾਂਦਾ ਹੈ, ਬ੍ਰਹਮ ਵਿੱਚ ਲੀਨ ਹੋ ਜਾਂਦਾ ਹੈ। ਪਰ ਤੁਰਨਾ ਪੈਣਾ, ਜਪਣਾ ਪੈਣਾ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਸ ਸੰਸਾਰ ਦੀ ਕਿਰਤ ਕਾਰ ਕਰਦਿਆਂ, ਸੰਸਾਰ ਵਿੱਚ ਵਿਚਰਦਿਆਂ, ਸੱਚੀ ਕਿਰਤ ਕਰਦਿਆਂ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਪਰ ਰਹਿਣਾ ਕਿਵੇਂ ਹੈ? ਨਿਰਮੋਹ, ਮੋਹ ਵਿੱਚ ਨਹੀਂ ਫਸਣਾ। ਸੱਚੀ ਕਿਰਤ ਕਰਦਿਆਂ ਹੋਇਆਂ, ਨਾਮ ਜਪਦਿਆਂ ਆਪਣੇ ਜੀਵਨ ਨੂੰ ਵਾਹਿਗੁਰੂ ਦੇ ਲੇਖੇ ਲਾ ਕੇ ਇਸ ਨਿਰਮੋਹ ਜਾਈਦਾ ਹੈ, ਭਾਵ ਮੋਹ ਤੋਂ ਰਹਿਤ ਹੋ ਜਾਈਦਾ ਹੈ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਉ ਜਾਪੇ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਜਿਹੜਾ ਮਨੁੱਖ ਗੁਰੂ ਦੀ ਸੰਗਤ, ਗੁਰੂ ਦਾ ਨਾਮ, ਗੁਰੂ ਦੇ ਸਿਮਰਨ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਜਪਦਾ ਹੈ, ਗੁਰੂ ਦੀ ਸੰਗਤ ਕਰਦਾ ਹੈ, ਜਗਤ ਵਿੱਚ ਉਸ ਦਾ ਜੀਵਨ ਜਿਹੜਾ ਹੈ, ਕਹਿ ਲਈਏ ਕਾਮਯਾਬ ਹੋ ਜਾਂਦਾ ਹੈ, ਸਫਲਾ ਹੋ ਜਾਂਦਾ ਹੈ। ਤੇ ਉਹਦੇ ਸਿਮਰਨ ਕਰਨ ਨਾਲ ਉਹਨੂੰ ਉਹ ਸਕੂਨ ਮਿਲ ਜਾਂਦਾ, ਆਨੰਦ ਮਿਲ ਜਾਂਦਾ, ਉਹਦਾ ਜਨਮ ਹੈ ਜਿਹੜਾ ਸਫਲ ਜਨਮ। ਤਿਸ ਕਾ ਜਗ ਭੀਤਰ, ਇਸ ਸੰਸਾਰ ਦੇ ਵਿੱਚ ਉਹਦਾ ਜਨਮ ਸਫਲ ਹੈ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਕਿਹਦਾ? ਸਾਧ ਸੰਗ ਨਉ ਜਾਪੇ, ਜਿਹੜਾ ਸੰਗਤ ਵਿੱਚ ਆ ਕੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਜਾਪ ਕਰਦਾ, ਸਿਮਰਨ ਕਰਦਾ ਹੈ। ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੀ ਪ੍ਰਭ ਆਪੀ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਉਹਦੇ ਸਾਰੇ ਮਨੋਰਥ ਨੇ ਜਿਹੜੇ, ਸਾਰੇ ਉਹਦੀਆਂ ਇੱਛਾਵਾਂ ਨੇ ਜਿਹੜੀਆਂ, ਮਨੋਰਥ ਕਹੀਏ ਮੁਰਾਦਾਂ, ਆਪੇ ਕਹੀਏ ਆਪ ਹੀ ਪੂਰੀਆਂ ਹੋ ਜਾਂਦੀਆਂ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਸ ਮਨੁੱਖ ਉੱਤੇ ਪਰਮਾਤਮਾ ਆਪ ਹੀ ਕਿਰਪਾ ਕਰਦਾ ਹੈ, ਰਹਿਮਤ ਕਰਦਾ ਪਰਮੇਸ਼ਰ ਵਾਹਿਗੁਰੂ, ਉਸ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ, ਉਹਦਾ ਜੀਵਨ ਧੰਨਤਾ ਦੇ ਯੋਗ ਹੋ ਜਾਂਦਾ ਹੈ। ਇਸ ਕਰਕੇ ਜਿੱਥੇ ਉਹਦਾ ਜਨਮ ਸਫਲਾ ਹੁੰਦਾ ਹੈ ਤੇ ਉੱਥੇ ਹੀ ਸਤਿਗੁਰੂ ਪਾਤਸ਼ਾਹ ਕਹਿੰਦੇ ਤੇ ਸਗਲ ਕਹੀਏ ਸਾਰੇ, ਮਨੋਰਥ ਕਹੀਏ ਇੱਛਾਵਾਂ, ਤਿਸ ਕੇ ਪੂਰਨ, ਤਿਸ ਜੀਵ ਦੇ, ਤਿਸ ਗੁਰਮੁਖ ਪਿਆਰੇ ਦੇ ਪੂਰੇ ਹੋ ਜਾਂਦੇ ਨੇ। ਕਿਸ ਦੇ? ਜਿਸ ਦਇਆ ਕਰੇ ਪ੍ਰਭ ਆਪੇ, ਜਿਹਦੇ ਉੱਤੇ ਮੇਰੇ ਵਾਹਿਗੁਰੂ ਸੁਆਮੀ ਮਾਲਕ ਪਰਮੇਸ਼ਰ ਦਇਆ ਕਰ ਦਿੰਦਾ ਹੈ। ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਿਆਲਾ। ਗੁਰਦੇਵ ਪਾਤਸ਼ਾਹ ਕਹਿੰਦੇ, ਪ੍ਰਭ ਪ੍ਰਭੂ ਪਰਮੇਸ਼ਰ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਰਹਿਮਤ ਕਰਨ ਵਾਲੇ ਕਿਰਪਾਲੂ ਵਾਹਿਗੁਰੂ ਜੀ, ਹੇ ਮਾਲਕ ਪ੍ਰਭੂ ਪਰਮੇਸ਼ਰ, ਹੇ ਦਇਆ ਦੇ ਸੋਮੇ, ਦਇਆ ਦੇ ਝਰਨੇ, ਮੈਂ ਤੇਰੀ ਸ਼ਰਨ ਆਇਆ ਹਾਂ, ਤੇਰੀ ਕਿਰਪਾ ਹੋਣੀ ਚਾਹੀਦੀ ਹੈ, ਕਿਉਂਕਿ ਦੀਨ ਦਿਆਲਾ, ਦੀਨ ਗਰੀਬਾਂ ਉੱਤੇ ਦਇਆ ਕਰਨ ਵਾਲੇ, ਕਿਰਪਾਲੂ ਕਹੀਏ ਕਿਰਪਾਲ, ਕਿਰਪਾਲ ਕਹੀਏ ਕਿਰਪਾ ਕਰਨ ਵਾਲੇ, ਪ੍ਰਭ ਕਹੀਏ ਪਰਮੇਸ਼ਰ, ਸੁਆਮੀ ਕਹੀਏ ਸਾਰਿਆਂ ਦੇ ਮਾਲਕ। ਇਸ ਕਰਕੇ ਹੇ ਗਰੀਬਾਂ ਨੂੰ ਨਵਾਜਣ ਵਾਲੇ ਦਿਆਲੂ ਕਿਰਪਾਲੂ ਮੇਰੇ ਸਤਿਗੁਰੂ ਜੀ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਇਸ ਕਰਕੇ ਮੇਰੇ ਉੱਤੇ ਦਇਆ ਕਰ ਦੋ, ਕਿਰਪਾ ਕਰ ਦੋ, ਮੈਂ ਤੇਰੀ ਸ਼ਰਨ ਆਇਆ ਹਾਂ। ਹੇ ਦਇਆ ਦੇ ਸੋਮੇ, ਦਇਆ ਦੇ ਝਰਨੇ, ਮੇਰੇ ਤੇ ਕਿਰਪਾ ਕਰ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਾਲਾ। ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਕਰ ਕਹੀਏ ਕਰਕੇ, ਸਤਿਗੁਰੂ ਪਾਤਸ਼ਾਹ ਕਹਿੰਦੇ, ਦੀਜੈ ਦੇਣਾ ਕਰ। ਸਾਧ ਰਵਾਲਾ ਕਹੀਏ ਗੁਰੂ ਦੇ ਚਰਨਾਂ ਦੀ ਧੂੜ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਨਾਨਕ, ਹੇ ਵਾਹਿਗੁਰੂ, ਮੈਂ ਆਖਦਾ ਹਾਂ ਕਿ ਤੇਰੇ ਪ੍ਰਭੂ ਮਿਹਰ ਕਰ, ਦਇਆ ਕਰ। ਮੈਂ ਬੇਨਤੀ ਕਰਦਾ ਮੇਰੇ ਸਤਿਗੁਰੂ ਕਿ ਮੇਰੇ ਉੱਤੇ ਦਇਆ ਕਰ, ਮਿਹਰ ਕਰ, ਮੈਨੂੰ ਆਪਣਾ ਨਾਮ ਬਖਸ਼ ਦੇ, ਗੁਰੂ ਦੇ ਚਰਨਾਂ ਦੀ ਧੂੜ ਬਖਸ਼ ਦੇ। ਪਰ ਹੁਣ ਤਾਂ ਉਲਟਾ ਸਮਾਂ, ਉਲਟਾ ਕਲਯੁਗ ਦਾ ਸਮਾਂ, ਕਹਿੰਦੇ ਧੂੜ, ਧੂੜ ਨਾਲ ਕੀ ਹੋਵੇਗਾ? ਅਸੀਂ ਗੁਰਬਾਣੀ ਪੜ੍ਹਦਿਆਂ ਹੋਇਆਂ ਸਾਨੂੰ ਅਜੇ ਇਹ ਗਿਆਨ ਨਹੀਂ ਹੋਇਆ ਕਿ ਧੂੜ ਵਿੱਚ ਕਿੱਡੀ ਤਾਕਤ ਹੈ। ਧੂੜ ਦੇ ਮਾਇਨੇ ਕੀ ਨੇ, ਉਹ ਭਾਈ ਪ੍ਰੇਮੇ ਨੂੰ ਜਾ ਕੇ ਪੁੱਛਣਾ ਚਾਹੀਦਾ ਹੈ, ਜਿਹਨੇ ਸੰਗਤਾਂ ਦੀਆਂ ਜੁੱਤੀ ਦੇ ਧੂੜ ਆਪਣੇ ਸਰੀਰ ਤੇ ਲਾਉਣ ਲੱਗ ਗਿਆ। ਜਿੱਥੇ ਸੰਗਤਾਂ ਜੋੜੇ ਲਾਹ ਕੇ ਜਾਂਦੀਆਂ, ਉਸ ਜਗ੍ਹਾ ਤੇ ਬੈਠਿਆ ਸੀ, ਉੱਥੇ ਹੀ ਸੰਗਤਾਂ ਨੇ ਛੱਡ ਦਿੱਤਾ ਸੀ ਭਾਈ ਪ੍ਰੇਮੇ ਨੂੰ, ਕਿਉਂਕਿ ਕੋਹੜੀ ਸੀ, ਦਰਬਾਰ ਵਿੱਚ ਅੰਦਰ ਲੈ ਕੇ ਨਹੀਂ ਸੀ ਜਾ ਸਕਦੇ। ਪਰ ਉਹ ਭਾਈ ਪ੍ਰੇਮਾ ਜੋੜਿਆਂ ਵਿੱਚ ਬੈਠ ਕੇ, ਬੈਰਾਗ ਵਿੱਚ ਆ ਕੇ, ਸ਼ਰਧਾ ਪ੍ਰੇਮ ਵਿੱਚ ਆ ਕੇ, ਜੋੜਿਆਂ ਦੀ ਧੂੜ, ਗੁਰਮੁਖ ਪਿਆਰਿਓ, ਰੇਤਾ ਲਾਹ ਲਾਹ ਕੇ ਕਹਿ ਲਈਏ, ਆਪਣੇ ਅੱਖਾਂ ਤੇ, ਆਪਣੇ ਸਿਰ ਤੇ, ਆਪਣੇ ਮੱਥੇ ਤੇ ਲਾਉਂਦਾ ਸੀ, ਮਾਲਕਾ, ਤੇਰੇ ਚਰਨਾਂ ਦੇ, ਤੇਰੀ ਸੰਗਤ ਦੀ ਚਰਨਾਂ ਦੀ ਧੂੜ ਮੈਨੂੰ ਮਿਲੀ ਹੈ, ਮੇਰੇ ਵੀ ਪਾਪ ਕੱਟ ਦੇ, ਮੇਰਾ ਵੀ ਕੋਈ ਮਾੜਾ ਖੋਟਾ ਕਰਮ ਕੱਟ ਦੇ। ਉਸੇ ਧੂੜ ਨੇ ਹੀ ਸਤਿਗੁਰਾਂ ਤੇ ਕਿਰਪਾ ਕੀਤੀ। ਅੰਦਰ ਬੁਲਾਇਆ ਸਤਿਗੁਰਾਂ ਨੇ, ਬੁਲਾ ਕੇ ਪ੍ਰੇਮੇ ਤੇ ਐਸੀ ਬਖਸ਼ਿਸ਼ ਕੀਤੀ, ਸਾਰਾ ਹੀ ਕੋਹੜ ਦੂਰ ਕਰ ਦਿੱਤਾ ਉਹਦਾ। ਤੇ ਫਿਰ ਭਾਈ ਪ੍ਰੇਮੇ ਨੂੰ ਮੰਜੀ ਥਾਪੀ ਸਿੱਖੀ ਦੇ ਪ੍ਰਚਾਰ ਵਾਸਤੇ। ਉਹ ਭਾਈ ਪ੍ਰੇਮੇ ਨੂੰ ਪੁੱਛੀਏ, ਉਸ ਦੁੱਖ ਦਿਆਰੇ ਨੂੰ ਪੁੱਛੀਏ, ਜਿਹੜਾ ਗੁਰੂ ਦੀ ਸੰਗਤ ਦੀ ਧੂੜ ਲਾ ਕੇ ਮਸਤਕ ਨਾਲ ਆਪਣੇ ਜਨਮਾਂ ਜਮਰਾਤਰਾਂ ਦੇ ਪਾਪ ਮਿਟਾ ਕੇ ਗੁਰੂ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲ ਬਣਾ ਗਿਆ। ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਮੇਰੇ ਮਾਲਕ ਵਾਹਿਗੁਰੂ, ਮਿਹਰ ਕਰ ਪ੍ਰਭੂ ਪਰਮੇਸ਼ਰ, ਮੈਨੂੰ ਆਪਣੇ ਨਾਮ ਬਖਸ਼ ਦੇ, ਆਪਣੀ ਕਿਰਪਾ ਬਖਸ਼ ਦੇ। ਤੇ ਹੇ ਮੇਰੇ ਮਾਲਕ, ਮੈਨੂੰ ਸਤਿਗੁਰੂ ਦੇ ਚਰਨਾਂ ਦੀ ਧੂੜ ਬਖਸ਼ ਦੇ।
ਮੈਨੂੰ ਉਹ ਪਿਆਰ ਬਖਸ਼ ਦੇ ਮੇਰੇ ਮਾਲਕ, ਜਿਹੜਾ ਕਿਤੋਂ ਵੀ ਨਹੀਂ ਮਿਲਦਾ, ਉਹ ਤੇਰੇ ਚਰਨਾਂ ਤੋਂ, ਤੇਰੀ ਧੂੜ ਤੋਂ ਮਿਲਦਾ ਹੈ। ਇਸ ਕਰਕੇ ਆਓ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਜਦੋਂ ਅਸੀਂ ਗੁਰੂ ਦੇ ਚਰਨਾਂ ਵਿੱਚ ਆਉਂਦੇ ਹਾਂ, ਗੁਰੂ ਦੇ ਚਰਨਾਂ ਵਿੱਚ ਆ ਕਰਕੇ ਗੁਰੂ ਦਾ ਜਸ, ਗੁਰੂ ਦੀ ਬਾਣੀ, ਗੁਰੂ ਦਾ ਸਿਮਰਨ ਕਰਦੇ ਹਾਂ, ਜੰਮਾਂ ਜਮਾਂਤਰਾਂ ਦੇ ਪਾਪ ਸਾਡੇ ਸਤਿਗੁਰੂ ਜੀ ਜ਼ਰੂਰ ਕੱਟਦੇ ਨੇ, ਜਦੋਂ ਸਾਡੇ ਤੇ ਗੁਰੂ ਮਿਹਰਬਾਨ ਹੋਣਾ। ਸੋ ਇਸ ਕਰਕੇ ਆਓ, ਇੰਨੀਆਂ ਬੇਨਤੀਆਂ ਪ੍ਰਵਾਨ, ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣਗੀਆਂ, ਸੰਗਤ ਤੇ ਗੁਰੂ ਮਹਾਰਾਜ ਜੀ ਬਖਸ਼ ਦੇਣ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਅਖੀਰਲੀ ਪੰਕਤੀ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਕਰੀਏ। ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਿਆਲਾ, ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਾਲਾ। Waheguru ji ਕਾ ਖਾਲਸਾ, Waheguru ji ਕੀ ਫਤਿਹ।